ਸਟਾਰਟ। ਜੰਮੂ ਕਸ਼ਮੀਰ ਲਈ ਇਹ ਇੱਕ ਇਤਿਹਾਸਕ ਸਮਾਂ ਹੈ ਕਿ ਇੱਥੇ ਵਿਧਾਨ ਸਭਾ ਲਈ ਦਸ ਸਾਲਾਂ ਬਾਅਦ ਵੋਟਾਂ ਪੈ ਰਹੀਆਂ ਹਨ ਡੰਡੀ। ਇਸ ਤੋਂ ਪਹਿਲਾਂ ਇੱਥੇ ਸਾਲ ਦੋ ਹਜ਼ਾਰ ਚੌਦਾਂ ਵਿੱਚ ਵੋਟਾਂ ਪਈਆਂ ਸਨ ਡੰਡੀ। ਇੱਥੋਂ ਦੇ ਹਾਲਾਤ ਨੂੰ ਵੇਖਦਿਆਂ ਚੋਣਾਂ ਤਿੰਨ ਪੜਾਵਾਂ ਵਿੱਚ ਕਰਵਾਈਆਂ ਜਾ ਰਹੀਆਂ ਹਨ ਡੰਡੀ। ਪਹਿਲਾ ਪੜਾਅ ਅਠਾਰਾਂ ਸਤੰਬਰ ਨੂੰ ਮੁਕੰਮਲ ਹੋ ਚੁੱਕਾ ਹੈ ਡੰਡੀ। ਦੂਜੇ ਪੜਾਅ ਵਿੱਚ ਪੱਚੀ ਸਤੰਬਰ ਅਤੇ ਤੀਸਰੇ ਪੜਾਅ ਵਿੱਚ ਇੱਕ ਅਕਤੂਬਰ ਨੂੰ ਵੋਟਾਂ ਪੈਣਗੀਆਂ ਡੰਡੀ। ਇੱਥੋਂ ਦੀਆਂ ਚੋਣਾਂ ਕਈ ਪੱਖਾਂ ਤੋਂ ਦੂਸਰੇ ਰਾਜਾਂ ਤੋਂ ਵੱਖਰੀਆਂ ਹਨ, ਕਿਉਂਕਿ ਅਗਸਤ ਦੋ ਹਜ਼ਾਰ ਉੱਨੀ ਨੂੰ ਕੇਂਦਰ ਸਰਕਾਰ ਵੱਲੋਂ ਇਸ ਰਾਜ ਨੂੰ ਵਿਸ਼ੇਸ਼ ਅਧਿਕਾਰ ਦੇਣ ਵਾਲੀ ਸੰਵਿਧਾਨ ਦੀ ਧਾਰਾ ਤਿੰਨ ਸੌ ਸੱਤਰ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ ਗਿਆ ਸੀ ਡੰਡੀ। ਚਾਹੇ ਉਸ ਸਮੇਂ ਇਸ ਦੀ ਦੇਸ਼ ਅਤੇ ਦੁਨੀਆ ਵਿੱਚ ਵੱਡੀ ਚਰਚਾ ਹੋਈ ਸੀ, ਪਰ ਅੱਜ ਇਹ ਅਧਿਆਇ ਕੱਲ੍ਹ ਦੀ ਗੱਲ ਬਣ ਗਿਆ ਜਾਪਦਾ ਹੈ ਡੰਡੀ। ਇਸ ਦੇ ਨਾਲ ਹੀ ਲੱਦਾਖ ਅਤੇ ਜੰਮੂ ਕਸ਼ਮੀਰ ਨੂੰ ਦੋ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਵਿੱਚ ਵੰਡ ਦਿੱਤਾ ਗਿਆ ਸੀ ਡੰਡੀ। ਉਸ ਤੋਂ ਬਾਅਦ ਵਾਪਰਦੇ ਘਟਨਾ ਚੱਕਰ ਤੋਂ ਪਿੱਛੋਂ ਚਾਹੇ ਪਾਕਿਸਤਾਨ ਅਤੇ ਕਸ਼ਮੀਰ ਵਿਚਲੇ ਗਰਮ ਖਿਆਲੀ ਹਾਲੇ ਵੀ ਕਸ਼ਮੀਰ ਦੀ ਆਜ਼ਾਦੀ ਦਾ ਰਾਗ ਅਲਾਪ ਰਹੇ ਹੋਣ, ਪਰ ਹੁਣ ਧਾਰਾ ਤਿੰਨ ਸੌ ਸੱਤਰ ਨੂੰ ਮੁੜ ਬਹਾਲ ਕਰਨ ਦੀ ਮੰਗ ਧੀਮੀ ਪੈ ਗਈ ਹੈ ਡੰਡੀ। ਉਸ ਦੀ ਜਗ੍ਹਾ ਜੰਮੂ ਕਸ਼ਮੀਰ ਨੂੰ ਰਾਜ ਦਾ ਦਰਜਾ ਦੇਣ ਦੀ ਮੰਗ ਵਧ ਗਈ ਹੈ ਡੰਡੀ। ਮੋਦੀ ਸਰਕਾਰ ਵੱਲੋਂ ਅਜਿਹਾ ਵੱਡਾ ਕਦਮ ਉਠਾਉਣ ਉੱਤੇ ਉਸ ਸਮੇਂ ਹੈਰਾਨੀ ਜ਼ਰੂਰ ਹੋਈ ਸੀ, ਪਰ ਹੁਣ ਹਾਲਾਤ ਵੱਡੀ ਹੱਦ ਤੱਕ ਬਦਲੇ ਜਾਪਦੇ ਹਨ ਡੰਡੀ। ਚਾਹੇ ਅੱਜ ਵੀ ਪਾਕਿਸਤਾਨ ਤੋਂ ਸਿੱਖਿਅਤ ਅੱਤਵਾਦੀ ਇੱਥੇ ਗੋਲੀਆਂ ਨਾਲ ਦਹਿਸ਼ਤ ਪਾਉਣ ਦਾ ਯਤਨ ਕਰ ਰਹੇ ਹਨ, ਪਰ ਉਹ ਆਪਣੇ ਮਨਸੂਬਿਆਂ ਵਿੱਚ ਸਫਲ ਨਹੀਂ ਹੋ ਰਹੇ। ਡੰਡੀ। ਪਿਛਲੇ ਕਾਫ਼ੀ ਸਮੇਂ ਤੋਂ ਇੱਥੋਂ ਦਾ ਜੀਵਨ ਆਮ ਤਰਜ਼ ਉੱਤੇ ਚੱਲਣ ਲੱਗਾ ਹੈ। ਡੰਡੀ। ਹਰ ਸਾਲ ਲੱਖਾਂ ਹੀ ਸੈਲਾਨੀ ਇੱਥੋਂ ਦੀ ਚਹਿਲ-ਪਹਿਲ ਵਿੱਚ ਵਾਧਾ ਕਰ ਰਹੇ ਹਨ। ਡੰਡੀ। ਇਹ ਵੀ ਚੰਗੀ ਗੱਲ ਹੈ ਕਿ ਵੱਡੀਆਂ ਕੌਮੀ ਪਾਰਟੀਆਂ ਦੇ ਨਾਲ-ਨਾਲ ਇੱਥੋਂ ਦੀਆਂ ਸਥਾਨਕ ਪਾਰਟੀਆਂ ਵੀ ਪੂਰੀ ਭਾਵਨਾ ਅਤੇ ਦਿਲਚਸਪੀ ਨਾਲ ਇਹਨਾਂ ਚੋਣਾਂ ਵਿੱਚ ਹਿੱਸਾ ਲੈ ਰਹੀਆਂ ਹਨ। ਡੰਡੀ। ਭਾਰਤੀ ਜਨਤਾ ਪਾਰਟੀ ਇਸ ਖਿੱਤੇ ਵਿੱਚ ਹੁਣ ਤੱਕ ਆਪਣੀ ਚੰਗੀ ਥਾਂ ਬਣਾਉਣ ਵਿੱਚ ਸਫਲ ਹੋਈ ਹੈ। ਡੰਡੀ। ਕਾਂਗਰਸ ਨੇ ਫਾਰੂਕ ਅਬਦੁੱਲਾ ਦੀ ਅਗਵਾਈ ਵਾਲੀ ਨੈਸ਼ਨਲ ਕਾਨਫਰੰਸ ਨਾਲ ਚੋਣਾਂ ਲਈ ਸਮਝੌਤਾ ਕੀਤਾ ਹੈ। ਡੰਡੀ। ਪੀਪਲਜ਼ ਡੈਮੋਕ੍ਰੈਟਿਕ ਪਾਰਟੀ ਦੀ ਮੁਖੀ ਮਹਿਬੂਬਾ ਮੁਫਤੀ ਚਾਹੇ ਆਪ ਇਹ ਚੋਣ ਨਹੀਂ ਲੜ ਰਹੀ, ਪਰ ਉਸ ਦੀ ਬੇਟੀ ਇਲਤਿਜਾ ਇਕਬਾਲ ਪੂਰੇ ਜੋਸ਼ ਨਾਲ ਮੈਦਾਨ ਵਿੱਚ ਉਤਰੀ ਹੋਈ ਹੈ। ਡੰਡੀ। ਇੱਥੋਂ ਤੱਕ ਕਿ ਭਾਰਤ ਵਿਰੁੱਧ ਲਗਾਤਾਰ ਪ੍ਰਚਾਰ ਕਰ ਰਹੀ ਅਵਾਮੀ ਇਤਿਹਾਦ ਪਾਰਟੀ, ਜਿਸ ਦੀ ਅਗਵਾਈ ਸ਼ੇਖ ਅਬਦੁਲ ਰਾਸ਼ਿਦ ਕਰ ਰਿਹਾ ਹੈ, ਵੀ ਚੋਣ ਮੈਦਾਨ ਵਿੱਚ ਉਤਰੀ ਹੋਈ ਹੈ। ਡੰਡੀ। ਰਾਸ਼ਿਦ ਨੂੰ ਅੱਤਵਾਦੀਆਂ ਨੂੰ ਪੈਸੇ ਦੇਣ ਕਰਕੇ।